ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਆ ਕਿ ਜੇਕਰ ਇਹ ਵੀਡੀਓ ਤੁਹਾਡੇ ਤੱਕ ਆ ਗਈ ਆ, ਤੁਸੀਂ ਸੁਣਨੀ ਸ਼ੁਰੂ ਕਰ ਦਿੱਤੀ ਆ, ਤਾਂ ਫਿਰ ਕਿਰਪਾ ਕਰਕੇ ਅੱਜ ਦੀ ਇਸ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਿਓ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਮਾਈ ਵਾਲੇ ਸੰਤ ਮਹਾਂਪੁਰਖਾਂ ਦੇ ਬੜੇ ਕੀਮਤੀ ਬਚਨ ਆਪ ਜੀ ਦੇ ਨਾਲ ਸਾਂਝੇ ਕਰਨ ਜਾ ਰਹੇ ਹਾਂ, ਜੋ ਬਚਨ ਸਾਡੀ ਵੀ ਜ਼ਿੰਦਗੀ ਨੂੰ ਬਦਲ ਸਕਦੇ ਆ। ਤਾਂ ਆਓ ਫਿਰ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਇਦਾਂ ਹੀ ਕਹਿੰਦੇ ਨਾ, ਇੱਕ ਵਾਰ ਦੀ ਗੱਲ ਆ ਕਿ ਇੱਕ ਦੁਖੀ ਮਨੁੱਖ ਕਮਾਈ ਵਾਲੇ ਸੰਤ ਮਹਾਂਪੁਰਖਾਂ ਦੇ ਕੋਲ ਗਿਆ। ਜਾ ਕੇ ਕਹਿਣ ਲੱਗਾ, ਬਾਬਾ ਜੀ, ਮੈਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਦੁਖੀ ਹਾਂ। ਉਹਨੇ ਆਪਣੇ ਘਰ ਪਰਿਵਾਰ ਦੀਆਂ, ਕਾਰੋਬਾਰ ਦੀਆਂ ਕਈ ਸਮੱਸਿਆਵਾਂ ਦੱਸੀਆਂ ਕਿ ਘਰ ਦੇ ਵਿੱਚ ਪੈਸੇ ਦੀ ਤੰਗੀ ਆ, ਗਰੀਬੀ ਆ, ਬਿਮਾਰੀ ਆ, ਘਰ ਦੇ ਵਿੱਚ ਕਲੇਸ਼ ਵੀ ਬਹੁਤ ਜ਼ਿਆਦਾ ਰਹਿੰਦਾ ਏ। ਕੋਈ ਵੀ ਕੰਮ ਅਸੀਂ ਵਾਧੇ ਦੇ ਲਈ ਕਰਦੇ ਹਾਂ ਪਰ ਪੈਂਦਾ ਘਾਟਾ ਏ। ਭਾਵ ਕਿ ਜੋ ਵੀ ਆਪਣੀਆਂ ਘਰ ਪਰਿਵਾਰ ਦੀਆਂ ਸਮੱਸਿਆ ਹੁੰਦੀਆਂ ਨੇ, ਉਹਨੇ ਸਾਰੀਆਂ ਉਹ ਮਹਾਂਪੁਰਖਾਂ ਦੇ ਨਾਲ ਸਾਂਝੀਆਂ ਕੀਤੀਆਂ ਅਤੇ ਕਿਹਾ, ਮੈਨੂੰ ਕੋਈ ਰਾਹ ਦੱਸੋ, ਮੈਨੂੰ ਕੋਈ ਇਹਨਾਂ ਪਰੇਸ਼ਾਨੀਆਂ ਤੋਂ ਮੁਕਤੀ ਪਾਉਣ ਦਾ ਹੱਲ ਦੱਸੋ। ਤੇ ਕਹਿੰਦੇ ਉਹ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਖੁਦ ਭਜਨ ਬੰਦਗੀ ਕਰਨ ਵਾਲੇ, ਤਾਂ ਕੋਲ ਆਇਆਂ ਨੂੰ ਵੀ ਭਜਨ ਬੰਦਗੀ ਦੇ ਨਾਲ ਹੀ ਜੋੜਦੇ ਸੀ। ਕਹਿੰਦੇ ਵੀ ਭਾਈ, ਅੰਮ੍ਰਿਤ ਵੇਲੇ ਉੱਠਿਆ ਕਰੋ, ਉੱਠ ਕੇ ਨਾਮ ਜਪਿਆ ਕਰੋ, ਨੇਕ ਕੰਮ ਕਰਿਆ ਕਰੋ, ਤਾਂ ਉਹ ਪਰਮਪਿਤਾ ਪਰਮਾਤਮਾ ਜੀ ਤੁਹਾਡੀ ਜ਼ਿੰਦਗੀ ਦੇ ਸਾਰੇ ਕਸ਼ਟ ਆਪੇ ਦੂਰ ਕਰਨਗੇ। ਕਿਉਂਕਿ ਸਾਡੀ ਜ਼ਿੰਦਗੀ ਦੇ ਜੋ ਵੀ ਦੁੱਖ, ਰੋਗ, ਕਸ਼ਟ ਨੇ, ਉਹ ਪਰਮਪਿਤਾ ਪਰਮਾਤਮਾ ਜੀ ਹੀ ਦੂਰ ਕਰ ਸਕਦੇ ਨੇ। ਕਹਿੰਦੇ ਉਹ ਮਨੁੱਖ ਨੇ ਬਾਬਾ ਜੀ ਨੂੰ ਸੱਤ ਬਚਨ ਕਿਹਾ। ਜਿਵੇਂ ਜਿਵੇਂ ਬਾਬਾ ਜੀ ਨੇ ਕਿਹਾ ਸੀ ਕਿ ਅੰਮ੍ਰਿਤ ਵੇਲੇ ਉੱਠਿਆ ਕਰੋ, ਭਜਨ ਬੰਦਗੀ ਕਰਿਆ ਕਰ, ਨੇਕ ਕੰਮ ਕਰਿਆ ਕਰ, ਉਵੇਂ ਉਵੇਂ ਉਹਨੇ ਕਰਨਾ ਸ਼ੁਰੂ ਕਰ ਦਿੱਤਾ। ਕੁਝ ਕੁ ਦਿਨਾਂ ਬਾਅਦ ਮਹਾਂਪੁਰਖਾਂ ਦੇ ਕੋਲ ਫੇਰ ਆ ਗਿਆ। ਕਹਿਣ ਲੱਗਾ, ਬਾਬਾ ਜੀ, ਤੁਸੀਂ ਜਿਵੇਂ ਕਿਹਾ ਸੀ ਮੈਂ ਉਵੇਂ ਕੀਤਾ ਏ, ਪਰ ਮੈਨੂੰ ਤਾਂ ਕੋਈ ਫਰਕ ਨਹੀਂ ਪਿਆ, ਮੇਰੇ ਘਰ ਦੇ ਹਾਲਾਤ ਤਾਂ ਉਦਾਂ ਦੇ ਉਦਾਂ ਹੀ ਬਣੇ ਨੇ। ਤਾਂ ਕਹਿੰਦੇ ਮਹਾਂਪੁਰਖ ਕਹਿਣ ਲੱਗੇ ਵੀ ਭਾਈ, ਫਿਰ ਤੂੰ ਇਹ ਨੇਕ ਕੰਮ ਕਰਨ ਦੇ ਨਾਲ ਨਾਲ ਕੁਝ ਗਲਤੀਆਂ ਵੀ ਜ਼ਰੂਰ ਕੀਤੀਆਂ ਹੋਣਗੀਆਂ, ਕਿਉਂਕਿ ਇਹ ਗਲਤੀਆਂ ਕਰਕੇ ਅਸੀਂ ਆਪਣੇ ਨਾਮ ਦੀ ਕਮਾਈ ਗਵਾ ਬੈਠਦੇ ਹਾਂ। ਉਸ ਮਨੁੱਖ ਨੂੰ ਦੋ ਗਲਤੀਆਂ ਦੱਸੀਆਂ, ਜਿਹੜੀਆਂ ਗਲਤੀਆਂ ਕਰਕੇ ਉਹਦੀ ਕੀਤੀ ਹੋਈ ਭਜਨ ਬੰਦਗੀ, ਨੇਕ ਕੰਮਾਂ ਦਾ ਉਹਨੂੰ ਫਲ ਨਹੀਂ ਸੀ ਮਿਲ ਰਿਹਾ, ਅਤੇ ਦੋ ਐਸੀਆਂ ਜੁਗਤੀਆਂ, ਐਸੇ ਨੁਕਤੇ ਦੱਸੇ ਜਿਹਦੇ ਨਾਲ ਬੰਦੇ ਦੀ ਹਰ ਅਰਦਾਸ ਬੇਨਤੀ ਪੂਰੀ ਹੋ ਸਕਦੀ ਹੈ, ਸਤਿਗੁਰ ਸੱਚੇ ਪਾਤਸ਼ਾਹ ਉਹਦੇ ਤੇ ਮਿਹਰਬਾਨ ਹੋ ਸਕਦੇ ਆ। ਤੇ ਮਹਾਂਪੁਰਖ ਜੀ ਸਮਝਾਉਣ ਲੱਗੇ ਕਿ ਭਾਈ, ਜੇ ਉਹ ਪਰਮਪਿਤਾ ਪਰਮਾਤਮਾ ਨੇ ਸਾਡੀ ਜ਼ਿੰਦਗੀ ਦੇ ਵਿੱਚ ਸੁੱਖ ਲਿਖੇ ਆ, ਸਾਡੀ ਜ਼ਿੰਦਗੀ ਦੇ ਵਿੱਚ ਕੋਈ ਚੀਜ਼ ਲਿਖੀ ਆ ਨਾ, ਤਾਂ ਉਹ ਚਾਹ ਕੇ ਵੀ ਸਾਡੇ ਤੋਂ ਕੋਈ ਖੋਹ ਨਹੀਂ ਸਕਦਾ। ਇਸ ਕਰਕੇ ਪਰਮਾਤਮਾ ਦੇ ਉੱਤੇ ਵਿਸ਼ਵਾਸ ਕਰੋ। ਕੋਈ ਵੀ ਕੰਮ ਕਰਨਾ ਹੋਵੇ, ਸਭ ਤੋਂ ਪਹਿਲਾਂ ਪਰਮਾਤਮਾ ਦੇ ਉੱਤੇ ਭਰੋਸਾ ਅਤੇ ਦੂਸਰਾ ਪਰਮਾਤਮਾ ਦੇ ਅੱਗੇ ਅਰਦਾਸ ਬੇਨਤੀ ਕਰਨੀ ਚਾਹੀਦੀ ਆ, ਕਿਉਂਕਿ ਭਰੋਸੇ ਦੇ ਨਾਲ ਕੀਤੀ ਹੋਈ ਅਰਦਾਸ ਬੇਨਤੀ ਹੀ ਪੂਰੀ ਹੁੰਦੀ ਆ। ਇਹ ਨਹੀਂ ਵੀ ਆਪਾਂ ਇੱਕ ਪਾਸੇ ਚਿੰਤਾ ਕਰ ਰਹੇ ਆ ਤੇ ਦੂਜੇ ਪਾਸੇ ਅਰਦਾਸ ਬੇਨਤੀ ਕੀਤੀ ਨਾ, ਫਿਰ ਇੱਦਾਂ ਭਾਵੇਂ ਜਿੰਨੀ ਮਰਜ਼ੀ ਆਪਾਂ ਭਜਨ ਬੰਦਗੀ ਕਰ ਲਈਏ, ਜਿੰਨੀ ਮਰਜ਼ੀ ਸੇਵਾ ਕਰ ਲਈਏ, ਜੇ ਸਾਡਾ ਆਪਣੇ ਗੁਰੂ ਦੇ ਪ੍ਰਤੀ ਭਰੋਸਾ ਹੀ ਨਹੀਂ ਬਣਿਆ ਤਾਂ ਫਿਰ ਅਸੀਂ ਫਲ ਪ੍ਰਾਪਤ ਨਹੀਂ ਕਰ ਸਕਦੇ। ਇਸ ਕਰਕੇ ਸਭ ਤੋਂ ਪਹਿਲਾਂ ਜ਼ਰੂਰੀ ਆ ਭਰੋਸਾ ਆਪਣੇ ਗੁਰੂ ਦੇ ਪ੍ਰਤੀ। ਦੂਸਰਾ, ਜਦੋਂ ਵੀ ਕੋਈ ਕੰਮ ਕਰਨਾ ਹੋਵੇ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਬੇਨਤੀ ਕਰਕੇ ਤੁਰਨਾ ਚਾਹੀਦਾ ਹੈ। ਪਰ ਸਾਡੀ ਆਦਤ ਕੀ ਆ, ਅਸੀਂ ਕਿਸੇ ਵੀ ਕੰਮ ਨੂੰ ਜਾਣਾ ਹੋਵੇ ਜਾਂ ਕਿਤੇ ਕੋਈ ਔਖੀ ਘੜੀ ਆ ਜਾਵੇ ਤਾਂ ਅਸੀਂ ਸਭ ਤੋਂ ਪਹਿਲਾਂ ਇਨਸਾਨਾਂ ਵੱਲ ਭੱਜਦੇ ਹਾਂ, ਆਪਣੇ ਕਿਸੇ ਦੋਸਤ ਮਿੱਤਰ ਰਿਸ਼ਤੇਦਾਰ ਵੱਲ ਭੱਜਦੇ ਹਾਂ। ਜੇ ਪੈਸੇ ਦੀ ਲੋੜ ਹੋਵੇ ਤਾਂ ਅਸੀਂ ਅਮੀਰ ਰਿਸ਼ਤੇਦਾਰ ਵੱਲ ਭੱਜਦੇ ਹਾਂ ਕਿ ਉਹ ਸਾਡੀ ਮਦਦ ਕਰ ਸਕਦਾ ਹੈ। ਜੇ ਕੋਈ ਹੋਰ ਕਸ਼ਟ, ਜੇ ਕੋਈ ਹੋਰ ਮੁਸੀਬਤ ਪੈ ਜਾਵੇ ਤਾਂ ਫਿਰ ਉੱਚੇ ਅਹੁਦੇ ਵਾਲਿਆਂ ਵੱਲ ਭੱਜਦੇ ਹਾਂ। ਇੱਥੋਂ ਤੱਕ ਕਿ ਜੇਕਰ ਸਰੀਰ ਨੂੰ ਵੀ ਕੋਈ ਕਸ਼ਟ ਆ ਜਾਵੇ, ਕੋਈ ਦੁੱਖ ਰੋਗ ਲੱਗ ਜਾਵੇ, ਅਸੀਂ ਸਭ ਤੋਂ ਪਹਿਲਾਂ ਰਿਸ਼ਤੇਦਾਰਾਂ ਨੂੰ ਜਾਂ ਕਈ ਸਲਾਹਕਾਰਾਂ ਨੂੰ ਫੋਨ ਕਰਕੇ ਪੁੱਛਦੇ ਹਾਂ ਵੀ ਕੋਈ ਚੰਗੇ ਜਿਹੇ ਡਾਕਟਰ ਦੀ ਦੱਸ ਪਾਓ। ਪਰ ਮਹਾਂਪੁਰਖ ਜੀ ਕਹਿੰਦੇ ਸਭ ਤੋਂ ਪਹਿਲਾ ਕਦਮ ਸਾਡਾ ਆਪਣੇ ਗੁਰੂ ਵੱਲ ਹੋਣਾ ਚਾਹੀਦਾ ਹੈ। ਭਾਵੇਂ ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਆ, ਸੁੱਖ ਆ, ਸਾਡਾ ਪਹਿਲਾ ਕਦਮ ਆਪਣੇ ਗੁਰੂ ਵੱਲ ਵਧੇ। ਜੇ ਦੁੱਖ ਆ ਤਾਂ ਗੁਰੂ ਦੇ ਅੱਗੇ ਅਰਦਾਸ ਬੇਨਤੀ ਕਰਕੇ ਫਿਰ ਘਰੋਂ ਤੁਰੋ। ਤੁਹਾਡੇ ਉੱਥੇ ਜਾਣ ਤੋਂ ਪਹਿਲਾਂ ਹੀ ਗੁਰੂ ਸਾਹਿਬ ਜੀ ਪਹੁੰਚ ਜਾਣਗੇ। ਜੇ ਜ਼ਿੰਦਗੀ ਦੇ ਵਿੱਚ ਸੁੱਖ ਆਇਆ ਹੈ ਤਾਂ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੋ, ਫਿਰ ਵੇਖਿਓ ਸੁੱਖ ਹੋਰ ਵੱਧਦੇ ਜਾਣਗੇ। ਅਤੇ ਦੁੱਖ ਦੇ ਵਿੱਚ ਕੀਤੀ ਹੋਈ ਅਰਦਾਸ ਬੇਨਤੀ ਸਾਡੇ ਦੁੱਖਾਂ ਨੂੰ, ਸਾਡੀਆਂ ਚਿੰਤਾਵਾਂ ਨੂੰ ਸਾਡੇ ਤੋਂ ਦੂਰ ਕਰ ਦੇਵੇਗੀ। ਇਸ ਕਰਕੇ ਭਰੋਸੇ ਦੇ ਨਾਲ ਅਰਦਾਸ ਬੇਨਤੀ ਕਰਨੀ ਆ ਅਤੇ ਸਭ ਤੋਂ ਪਹਿਲੀ ਅਰਦਾਸ ਸਾਡੇ ਵਾਹਿਗੁਰੂ ਅੱਗੇ ਹੋਵੇ, ਸਾਡਾ ਪਹਿਲਾ ਕਦਮ ਆਪਣੇ ਵਾਹਿਗੁਰੂ ਜੀ ਵੱਲ ਹੋਵੇ, ਫੇਰ ਕਿਸੇ ਹੋਰ ਵੱਲ ਜਾਣਾ ਹੈ। ਇੱਦਾਂ ਹੀ ਮਹਾਂਪੁਰਖ ਜੀ ਇੱਥੇ ਮਹਾਭਾਰਤ ਦਾ ਇੱਕ ਪ੍ਰਸੰਗ ਸੁਣਾਉਂਦੇ ਸਨ। ਕਹਿੰਦੇ ਜਦੋਂ ਦ੍ਰੋਪਦੀ ਦਾ ਚੀਰ ਹਰਨ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਉੱਥੇ ਭਗਵਾਨ ਕ੍ਰਿਸ਼ਨ ਜੀ ਪ੍ਰਗਟ ਹੋਏ, ਉਹਨਾਂ ਨੇ ਦ੍ਰੋਪਦੀ ਨੂੰ ਬਚਾਇਆ। ਪਰ ਦ੍ਰੋਪਦੀ ਨੇ ਭਗਵਾਨ ਕ੍ਰਿਸ਼ਨ ਜੀ ਦੇ ਨਾਲ ਗਿਲਾ ਕੀਤਾ, ਸ਼ਿਕਵਾ ਕੀਤਾ, ਸ਼ਿਕਾਇਤ ਕੀਤੀ ਕਿ ਭਗਵਾਨ ਜੀ ਤੁਸੀਂ ਇੰਨਾ ਲੇਟ ਕਿਉਂ ਆਏ? ਪਰ ਭਗਵਾਨ ਕ੍ਰਿਸ਼ਨ ਨੇ ਕਿਹਾ, ਦ੍ਰੋਪਦੀ ਅਸੀਂ ਤਾਂ ਉਸੇ ਵੇਲੇ ਆ ਗਏ ਜਦੋਂ ਤੂੰ ਸਾਨੂੰ ਯਾਦ ਕੀਤਾ, ਤੇਰੇ ਯਾਦ ਕਰਨ ਦੇ ਵਿੱਚ ਦੇਰੀ ਹੋ ਗਈ। ਦ੍ਰੋਪਦੀ ਨੇ ਕਿਹਾ, ਉਹ ਕਿੰਜ? ਤਾਂ ਭਗਵਾਨ ਕ੍ਰਿਸ਼ਨ ਨੇ ਕਿਹਾ, ਦੇਖ ਤੂੰ ਸਭ ਤੋਂ ਪਹਿਲਾਂ ਆਪਣੇ ਪਤੀਆਂ ਦੇ ਅੱਗੇ ਪੁਕਾਰ ਕੀਤੀ, ਫਿਰ ਤੂੰ ਉਸ ਤੋਂ ਬਾਅਦ ਸਭਾ ਦੇ ਵਿੱਚ ਬੈਠੇ ਲੋਕਾਂ ਦੇ ਅੱਗੇ ਮਿੰਨਤਾਂ ਤਰਲੇ ਕੀਤੇ, ਜਦੋਂ ਕਿਸੇ ਪਾਸਿਓਂ ਤੇਰੀ ਗੱਲ ਨਹੀਂ ਬਣੀ, ਕਿਸੇ ਨੇ ਗੱਲ ਨਹੀਂ ਸੁਣੀ, ਫਿਰ ਤੂੰ ਸਾਨੂੰ ਯਾਦ ਕੀਤਾ, ਪਰ ਤੂੰ ਜਦੋਂ ਹੀ ਸਾਨੂੰ ਯਾਦ ਕੀਤਾ ਅਸੀਂ ਉਸੇ ਵੇਲੇ ਹਾਜ਼ਰ ਹੋ ਗਏ। ਸੋ ਇਹ ਪ੍ਰਸੰਗ ਸੁਣਾ ਕੇ ਮਹਾਂਪੁਰਖ ਜੀ ਕਹਿੰਦੇ ਸੀ ਕਿ ਸਾਡਾ ਵੀ ਇਹੋ ਹਾਲ ਆ, ਅਸੀਂ ਵੀ ਇਹੋ ਕੰਮ ਕਰਦੇ ਹਾਂ। ਜ਼ਿੰਦਗੀ ਦੇ ਵਿੱਚ ਜੇ ਦੁੱਖ ਆ ਜਾਵੇ, ਸਭ ਤੋਂ ਪਹਿਲਾਂ ਲੋਕਾਂ ਵੱਲ ਭੱਜਦੇ ਹਾਂ ਕਿ ਹੋ ਸਕਦਾ ਮੇਰਾ ਫਲਾਣਾ ਰਿਸ਼ਤੇਦਾਰ, ਦੋਸਤ, ਮਿੱਤਰ ਮੇਰੀ ਮਦਦ ਕਰ ਦੇਵੇ। ਜਦੋਂ ਚਾਰੇ ਪਾਸਿਆਂ ਤੋਂ ਨਾ ਹੋ ਜਾਂਦੀ ਆ, ਹਾਰ ਜਾਂਦੇ ਆ, ਪੇਸ਼ ਨਹੀਂ ਚੱਲਦੀ, ਉਦੋਂ ਆਪਣੇ ਗੁਰੂ ਵੱਲ ਆਉਂਦੇ ਆ। ਪਰ ਜੇ ਪਹਿਲਾਂ ਹੀ ਗੁਰੂ ਦਾ ਓਟ ਆਸਰਾ ਲੈ ਕੇ ਚੱਲੀਏ ਤਾਂ ਜ਼ਿੰਦਗੀ ਦੇ ਵਿੱਚ ਆਈਆਂ ਹੋਈਆਂ ਮੁਸੀਬਤਾਂ ਕਦ ਚਲੀਆਂ ਗਈਆਂ ਪਤਾ ਹੀ ਨਹੀਂ ਲੱਗਣਾ। ਕੋਈ ਵੀ ਦੁੱਖ ਫਿਰ ਸਾਨੂੰ ਦੁਖੀ ਨਹੀਂ ਕਰ ਸਕਦਾ। ਉਸੇ ਹੀ ਤਰ੍ਹਾਂ ਜਦੋਂ ਸੁੱਖ ਆਉਂਦਾ ਹੈ ਤਾਂ ਸਾਡੇ ਵਰਗੇ ਸੁੱਖ ਦੀਆਂ ਅਰਦਾਸਾਂ ਬੇਨਤੀਆਂ ਤਾਂ ਵਾਹਿਗੁਰੂ ਜੀ ਦੇ ਅੱਗੇ ਕਰਦੇ ਆ, ਪਰ ਜਦੋਂ ਹੀ ਕੋਈ ਸੁੱਖ ਆਇਆ, ਕੋਈ ਖੁਸ਼ੀ ਆਈ, ਉਹਨੂੰ ਮਨਾਉਂਦੇ ਲੋਕਾਂ ਦੇ ਨਾਲ ਆ, ਪਾਰਟੀਆਂ ਕਰਦੇ ਆ, ਜਸ਼ਨ ਮਨਾਉਂਦੇ ਆ, ਪਰ ਗੁਰੂ ਨੂੰ ਯਾਦ ਨਹੀਂ ਕਰਦੇ, ਗੁਰੂ ਦਾ ਸ਼ੁਕਰਾਨਾ ਨਹੀਂ ਕਰਦੇ। ਪਰ ਜੋ ਗੁਰੂ ਦੇ ਉੱਤੇ ਭਰੋਸਾ ਰੱਖਦੇ ਨੇ, ਗੁਰੂ ਸਾਹਿਬ ਜੀ ਦਾ ਕੋਟਨ ਕੋਟ ਸ਼ੁਕਰਾਨਾ ਕਰਦੇ ਨੇ, ਸਤਿਗੁਰ ਸੱਚੇ ਪਾਤਸ਼ਾਹ ਵੀ ਉਹਨਾਂ ਦੇ ਉੱਤੇ ਸਦਾ ਹੀ ਮਿਹਰਬਾਨ ਰਹਿੰਦੇ ਨੇ। ਤਾਂ ਮਹਾਂਪੁਰਖਾਂ ਨੇ ਉਸ ਮਨੁੱਖ ਨੂੰ ਸਮਝਾਇਆ ਕਿ ਭਾਈ, ਜੇ ਤੂੰ ਵੀ ਆਪਣੇ ਗੁਰੂ ਦੀ ਖੁਸ਼ੀ ਹਾਸਲ ਕਰਨੀ ਹੈ ਤਾਂ ਸਭ ਤੋਂ ਪਹਿਲਾਂ ਤੇਰਾ ਭਰੋਸਾ ਗੁਰੂ ਦੇ ਉੱਤੇ ਪੂਰਾ ਹੋਵੇ। ਚਿੰਤਾ ਅਤੇ ਭਰੋਸਾ ਨਾਲ ਨਾਲ ਨਹੀਂ ਚੱਲ ਸਕਦੇ। ਜੇ ਅਰਦਾਸ ਬੇਨਤੀ ਕਰਤੀ ਹੈ ਤਾਂ ਫਿਰ ਸਾਡੇ ਮਨ ਦੇ ਵਿੱਚ ਚਿੰਤਾ ਨਹੀਂ ਹੋਣੀ ਚਾਹੀਦੀ, ਭਰੋਸਾ ਹੋਣਾ ਚਾਹੀਦਾ ਹੈ। ਹਾਂ, ਕਰਮ ਕਰਨਾ ਸਾਡਾ ਫਰਜ਼ ਆ, ਕੋਸ਼ਿਸ਼ ਕਰਦੇ ਰਹਿਣਾ ਹੈ, ਪਰ ਭਰੋਸੇ ਦੇ ਨਾਲ। ਚਿੰਤਾ ਨਹੀਂ ਕਰਨੀ, ਚਿੰਤਨ ਕਰਨਾ ਹੈ। ਅਤੇ ਜਦੋਂ ਵੀ ਆਪਣੇ ਭਲੇ ਦੀ ਕੋਈ ਅਰਦਾਸ ਬੇਨਤੀ ਕਰਨੀ ਹੋਵੇ ਤਾਂ ਭਾਵੇਂ ਤੁਸੀਂ ਜਿੰਨੀ ਮਰਜ਼ੀ ਭਜਨ ਬੰਦਗੀ ਕੀਤੀ ਆ, ਸੇਵਾ ਕੀਤੀ ਆ, ਪਰ ਭੁੱਲ ਕੇ ਵੀ ਕਦੀ ਵਾਹਿਗੁਰੂ ਜੀ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਜਾਂ ਫਿਰ ਸੌਦਾ ਨਹੀਂ ਕਰਨਾ। ਕਦੇ ਵੀ ਇਹ ਨਹੀਂ ਕਹਿਣਾ ਕਿ ਵਾਹਿਗੁਰੂ ਜੀ ਮੈਂ ਤਾਂ ਤੁਹਾਡੇ ਲਈ ਇੰਨੇ ਦਿਨ ਅੰਮ੍ਰਿਤ ਵੇਲੇ ਉੱਠਿਆ, ਇੰਨੇ ਪਾਠ ਕੀਤੇ, ਤੁਸੀਂ ਮੇਰੀ ਮਦਦ ਕਿਉਂ ਨਹੀਂ ਕਰ ਰਹੇ, ਮੇਰੇ ਉੱਤੇ ਕਿਰਪਾ ਕਿਉਂ ਨਹੀਂ ਕਰ ਰਹੇ। ਇਹ ਤਾਂ ਫਿਰ ਸੌਦਾ ਹੋ ਗਿਆ, ਇਹ ਅਹਿਸਾਨ ਹੋ ਗਿਆ ਕਿ ਮੈਂ ਤੁਹਾਨੂੰ ਯਾਦ ਕੀਤਾ, ਹੁਣ ਤੁਸੀਂ ਮੈਨੂੰ ਇਹਦੇ ਬਦਲੇ ਕੁਝ ਨਾ ਕੁਝ ਦੇਵੋ। ਇੱਦਾਂ ਨਹੀਂ ਕਰਨਾ, ਕਿਉਂਕਿ ਜੇਕਰ ਆਪਾਂ ਹਿਸਾਬ ਕਿਤਾਬ ਦੇ ਚੱਕਰਾਂ ਦੇ ਵਿੱਚ ਪੈ ਗਏ ਫਿਰ ਆਪਾਂ ਬੱਝੇ ਨਹੀਂ ਛੁੱਟਣਾ। ਇੱਕ ਜਨਮ ਕੀ ਕਈ ਜਨਮਾਂ ਦੇ ਬੱਝੇ ਨਹੀਂ ਛੁੱਟਾਂਗੇ। ਬਸ ਵਾਹਿਗੁਰੂ ਜੀ ਦੇ ਸ਼ੁਕਰਾਨੇ ਦੇ ਵਿੱਚ ਰਹਿਣਾ ਹੈ, ਸ਼ੁਕਰਾਨਾ ਕਰੋ। ਜਦੋਂ ਵੀ ਅਰਦਾਸ ਬੇਨਤੀ ਕਰਨੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨਾ ਕਿ ਵਾਹਿਗੁਰੂ ਜੀ ਤੁਸੀਂ ਪਹਿਲਾਂ ਵੀ ਮੇਰੇ ਤੇ ਬੜੀ ਕਿਰਪਾ ਕੀਤੀ ਆ, ਤੁਸੀਂ ਮੇਰੀ ਜ਼ਿੰਦਗੀ ਦੇ ਵਿੱਚ, ਮੇਰੇ ਘਰ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ ਦਿੱਤੀ, ਤੁਸੀਂ ਮੇਰੇ ਮੂੰਹੋਂ ਮੰਗੀਆਂ ਮੁਰਾਦਾਂ ਵੀ ਪੂਰੀਆਂ ਕੀਤੀਆਂ, ਤੁਸੀਂ ਆਪਣੀ ਮਰਜ਼ੀ ਦੇ ਨਾਲ ਵੀ ਬਹੁਤ ਕੁਝ ਦਿੱਤਾ ਹੈ। ਪਰਮਪਿਤਾ ਪਰਮਾਤਮਾ ਜੀ, ਆਪ ਜੀ ਦਾ ਕੋਟਨ ਕੋਟ ਸ਼ੁਕਰਾਨਾ। ਸ਼ੁਕਰਾਨਾ ਕਰਨ ਤੋਂ ਬਾਅਦ ਮਹਾਂਪੁਰਖ ਜੀ ਕਹਿੰਦੇ ਆਪਣੀ ਜੋ ਵੀ ਅਰਦਾਸ ਬੇਨਤੀ ਉਹ ਕਰੋ। ਅੰਤਰਜਾਮੀ ਪਾਤਸ਼ਾਹ ਸਭ ਕੁਝ ਜਾਣਦੇ ਨੇ, ਉਹਨਾਂ ਨੂੰ ਬੋਲ ਕੇ ਦੱਸਣ ਦੀ ਲੋੜ ਨਹੀਂ ਪੈਂਦੀ। ਬਸ ਸਾਡਾ ਆਪਣੇ ਗੁਰੂ ਦੇ ਪ੍ਰਤੀ ਪ੍ਰੇਮ, ਪਿਆਰ, ਭਰੋਸਾ ਪੂਰਾ ਹੋਵੇ, ਫਿਰ ਗੁਰੂ ਸਾਹਿਬ ਜੀ ਸਾਡੇ ਮਨ ਆਈਆਂ ਮੁਰਾਦਾਂ ਵੀ ਪੂਰੀਆਂ ਕਰਦੇ ਨੇ ਤੇ ਆਪਣੀ ਮਰਜ਼ੀ ਦੇ ਨਾਲ ਵੀ ਬਹੁਤ ਕੁਝ ਦਿੰਦੇ ਨੇ। ਸੋ ਸੰਗਤ ਜੀ, ਇਹ ਦੋ ਗਲਤੀਆਂ ਕਦੇ ਨਹੀਂ ਕਰਨੀਆਂ। ਸੋ ਸੰਗਤ ਜੀ, ਜੇਕਰ ਤੁਸੀਂ ਭਜਨ ਬੰਦਗੀ ਕਰਦੇ ਹੋ, ਸੇਵਾ ਕਰਦੇ ਹੋ, ਸਿਮਰਨ ਕਰਦੇ ਹੋ, ਅੰਮ੍ਰਿਤ ਵੇਲੇ ਉੱਠਦੇ ਹੋ, ਤਾਂ ਭੁੱਲ ਕੇ ਵੀ ਕਦੇ ਮਨ ਦੇ ਵਿੱਚ ਆਪਣੇ ਗੁਰੂ ਸਾਹਿਬ ਜੀ ਦੇ ਨਾਲ ਸੌਦੇਬਾਜ਼ੀ ਨਹੀਂ ਕਰਨੀ, ਕਦੇ ਵੀ ਉਹਨਾਂ ਦੇ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਨਹੀਂ ਕਰਨੀਆਂ ਅਤੇ ਕਦੇ ਵੀ ਕਿਸੇ ਦੀ ਨਿੰਦਿਆ ਚੁਗਲੀ ਨਹੀਂ ਕਰਨੀ, ਕਿਸੇ ਦੇ ਪ੍ਰਤੀ ਮਨ ਵਿੱਚ ਈਰਖਾ ਨਹੀਂ ਰੱਖਣੀ, ਕਿਸੇ ਦਾ ਮਾੜਾ ਨਹੀਂ ਸੋਚਣਾ, ਕਿਉਂਕਿ ਇਹ ਸਾਰੀਆਂ ਚੀਜ਼ਾਂ ਸਾਡੀ ਨਾਮ ਦੀ ਕਮਾਈ ਨੂੰ ਰੋੜ ਕੇ ਲੈ ਜਾਂਦੀਆਂ ਨੇ। ਅਤੇ ਜਦੋਂ ਵੀ ਤੁਸੀਂ ਅਰਦਾਸ ਬੇਨਤੀ ਕਰਨੀ ਆ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੈ, ਫਿਰ ਅਰਦਾਸ ਬੇਨਤੀ ਕਰੋ। ਪਹਿਲਾਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰੋ ਅਤੇ ਜਦੋਂ ਵੀ ਜ਼ਿੰਦਗੀ ਦੇ ਵਿੱਚ ਦੁੱਖ ਹੋਵੇ, ਸੁੱਖ ਹੋਵੇ, ਪਹਿਲਾ ਕਦਮ ਸਾਡਾ ਸਾਡੇ ਗੁਰੂ ਸਾਹਿਬ ਜੀ ਵੱਲ ਹੋਣਾ ਚਾਹੀਦਾ ਹੈ। ਤਾਂ ਫਿਰ ਦੇਖਣਾ ਸਤਿਗੁਰ ਸੱਚੇ ਪਾਤਸ਼ਾਹ ਬੜੇ ਮਿਹਰਬਾਨ ਹੁੰਦੇ। ਅਤੇ ਕਦੇ ਵੀ ਕਿਸੇ ਦੇ ਰਾਹ ਦਾ ਰੋੜਾ ਨਹੀਂ ਬਣਨਾ ਚਾਹੀਦਾ, ਭਾਵ ਕਿ ਕਿਸੇ ਦੇ ਕੰਮ ਦੇ ਵਿੱਚ ਭਾਨੀ ਨਹੀਂ ਮਾਰਨੀ ਚਾਹੀਦੀ। ਜਦੋਂ ਆਪਾਂ ਮਾੜੇ ਦੀ ਭਾਵਨਾ ਕਿਸੇ ਦੇ ਪ੍ਰਤੀ ਰੱਖਦੇ ਹਾਂ ਨਾ, ਸਮਝੋ ਅਸੀਂ ਖੁਦ ਦਾ ਮਾੜਾ ਕਰ ਰਹੇ ਹਾਂ। ਬਾਬਾ ਨੰਦ ਸਿੰਘ ਜੀ ਅਕਸਰ ਬਚਨ ਕਰਦੇ ਸੀ ਕਿ ਭਾਈ ਕਿਸੇ ਦੇ ਰਾਹ ਦਾ ਰੋੜਾ ਨਾ ਬਣੋ, ਕਿਉਂਕਿ ਰੋੜੇ ਖੁਦ ਠੋਕਰਾਂ ਜੋਗੇ ਰਹਿ ਜਾਂਦੇ ਆ। ਤਾਂ ਆਪਾਂ ਇਹ ਗਲਤੀ ਕਦੇ ਨਹੀਂ ਕਰਨੀ, ਕਿਉਂਕਿ ਜੋ ਸਾਡੀ ਕਿਸਮਤ ਦਾ ਹੈ ਨਾ, ਸਾਡੇ ਤੋਂ ਕੋਈ ਨਹੀਂ ਖੋ ਸਕਦਾ। ਜੋ ਪ੍ਰਮਾਤਮਾ ਨੇ ਸਾਡੀ ਕਿਸਮਤ ਦੇ ਵਿੱਚ ਲਿਖ ਦਿੱਤਾ, ਉਹ ਸਾਨੂੰ ਮਿਲ ਕੇ ਹੀ ਰਵੇਗਾ। ਭਾਵੇਂ ਕੋਈ ਜਿੰਨੀਆਂ ਮਰਜ਼ੀ ਭਾਨੀਆਂ ਮਾਰ ਲਵੇ, ਸਾਡਾ ਮਾੜਾ ਕਰ ਲਵੇ, ਉਹਦੇ ਮਾੜੇ ਕੀਤੇ ਦਾ, ਉਹਦੀ ਭਾਨੀ ਮਾਰੀ ਦਾ ਸਾਡੇ ਤੇ ਕੋਈ ਅਸਰ ਨਹੀਂ ਹੋਣਾ, ਪਰ ਉਹਦਾ ਖੁਦ ਦਾ ਬਹੁਤ ਨੁਕਸਾਨ ਹੋਵੇਗਾ। ਹਮੇਸ਼ਾ ਪਰਮਾਤਮਾ ਦੇ ਉੱਤੇ ਭਰੋਸਾ ਰੱਖੋ, ਭਰੋਸਾ ਰੱਖੋ ਅਤੇ ਕਰਮ ਕਰਦੇ ਜਾਓ। ਜੇ ਪਰਮਾਤਮਾ ਨੇ ਰੋਜੀ ਰੋਟੀ ਲਿਖੀ ਆ, ਤਾਂ ਫਿਰ ਇੱਦਾਂ ਦੇ ਲੋਕ ਸਾਡਾ ਕੁਝ ਵੀ ਨਹੀਂ ਵਿਗਾੜ ਸਕਦੇ। ਮਹਾਂਪੁਰਖਾਂ ਨੇ ਉਸ ਮਨੁੱਖ ਨੂੰ ਇੱਕ ਛੋਟਾ ਜਿਹਾ ਪ੍ਰਸੰਗ ਸੁਣਾਇਆ। ਕਹਿਣ ਲੱਗੇ ਵੀ ਇੱਕ ਪਿੰਡ ਦੇ ਵਿੱਚ ਇੱਕ ਸਾਧੂ ਅਤੇ ਇੱਕ ਉਸਦਾ ਚੇਲਾ ਰਹਿੰਦੇ ਸਨ। ਦਿਨ ਰਾਤ ਭਜਨ ਬੰਦਗੀ ਕਰਦੇ ਅਤੇ ਸ਼ਾਮ ਦੇ ਵੇਲੇ, ਸਵੇਰ ਦੇ ਵੇਲੇ ਪਿੰਡ ਵਿੱਚ ਗਜਾ ਕਰਕੇ ਪਿੰਡ ਵਿੱਚੋਂ ਮੰਗ ਕੇ ਭੋਜਨ ਪ੍ਰਸ਼ਾਦਾ ਛਕਦੇ ਸਨ। ਕਹਿੰਦੇ ਇੱਕ ਦਿਨ ਸ਼ਾਮ ਦਾ ਵੇਲਾ ਹੋਇਆ ਤਾਂ ਦੋਵੇਂ ਰੋਜ਼ਾਨਾ ਦੀ ਤਰ੍ਹਾਂ ਪਿੰਡ ਵਿੱਚ ਭੋਜਨ ਪ੍ਰਸ਼ਾਦਾ ਕਰਨ ਦੇ ਲਈ ਪਿੰਡੋਂ ਭੋਜਨ ਪ੍ਰਸ਼ਾਦਾ ਮੰਗਣ ਦੇ ਲਈ ਆਏ। ਪਰ ਕਹਿੰਦੇ ਰਸਤੇ ਦੇ ਵਿੱਚ ਉਹਨਾਂ ਨੂੰ ਕੁੱਤਿਆਂ ਨੇ ਘੇਰ ਲਿਆ। ਕਹਿੰਦੇ ਉਹਨੂੰ ਕੁੱਤਿਆਂ ਨੇ ਘੇਰ ਲਿਆ ਤਾਂ ਚੇਲਾ ਕਹਿਣ ਲੱਗਾ, ਲੱਗਦਾ ਅੱਜ ਇਹਨਾਂ ਕੁੱਤਿਆਂ ਨੇ ਸਾਨੂੰ ਰੋਟੀ ਖਾਣ ਨਹੀਂ ਦੇਣੀ। ਪਰ ਕਹਿੰਦੇ ਉਹ ਸਾਧੂ ਜੀ ਉਹ ਬੜੇ ਭਰੋਸੇ ਵਾਲੇ ਸਨ, ਉਹਨਾਂ ਦਾ ਪਰਮਪਿਤਾ ਪਰਮਾਤਮਾ ਦੇ ਉੱਤੇ ਭਰੋਸਾ ਪੂਰਾ ਸੀ। ਉਹ ਕਹਿਣ ਲੱਗੇ, ਭਾਈ ਜੇ ਉਹ ਪਰਮਾਤਮਾ ਨੇ ਸਾਡੇ ਕਰਮਾਂ ਦੇ ਵਿੱਚ ਰੋਟੀ ਲਿਖੀ ਹੈ ਨਾ, ਫਿਰ ਇਹ ਕੁੱਤੇ ਸਾਡਾ ਕੁਝ ਨਹੀਂ ਵਿਗਾੜ ਸਕਦੇ। ਕਹਿੰਦੇ ਉਹ ਗੱਲ ਹੋਈ, ਇੱਕ ਘਰ ਦੇ ਵਿੱਚੋਂ ਇੱਕ ਮਨੁੱਖ ਨਿਕਲਿਆ, ਉਹਨੇ ਡੰਡਾ ਫੜਿਆ, ਕੁੱਤਿਆਂ ਦੇ ਮਾਰਿਆ, ਕੁੱਤਿਆਂ ਨੂੰ ਉੱਥੋਂ ਭਜਾ ਦਿੱਤਾ।
ਅਤੇ ਉਹ ਸਾਧੂ ਅਤੇ ਉਸਦੇ ਚੇਲੇ ਨੂੰ ਸਤਿਕਾਰ ਸਹਿਤ ਆਪਣੇ ਘਰ ਦੇ ਵਿੱਚ ਭੋਜਨ ਪ੍ਰਸ਼ਾਦਾ ਛਕਾਉਣ ਦੇ ਲਈ ਸੱਦਾ ਦਿੱਤਾ। ਕਿਹਾ, ਆਓ ਬਾਬਾ ਜੀ, ਅੱਜ ਸਾਡੇ ਘਰ ਦੇ ਵਿੱਚ ਆਓ, ਸਾਨੂੰ ਸੇਵਾ ਦਾ ਮੌਕਾ ਦਿਓ। ਕਿਉਂਕਿ ਸਭ ਨੂੰ ਪਤਾ ਸੀ ਕਿ ਬਹੁਤ ਭਜਨ ਬੰਦਗੀ ਕਰਦੇ ਸਨ, ਬੜੀਆਂ ਨੇਕ ਰੂਹਾਂ ਸੀ। ਕਹਿੰਦੇ ਉਹ ਮਨੁੱਖ ਨੇ ਘਰ ਦੇ ਵਿੱਚ ਆਪਣੀ ਪਤਨੀ ਨੂੰ ਕਿਹਾ ਕਿ ਵਧੀਆ ਭੋਜਨ ਪ੍ਰਸ਼ਾਦਾ ਬਣਾ। ਕਹਿੰਦੇ ਉਹਨਾਂ ਨੇ ਵੰਨ ਸਵੰਨੇ ਪਕਵਾਨ ਬਣਾ ਕੇ ਸਾਧੂ ਅਤੇ ਉਸ ਚੇਲੇ ਨੂੰ ਖਵਾਏ। ਸਾਧੂ ਨੇ ਆਪਣੇ ਚੇਲੇ ਨੂੰ ਕਿਹਾ ਵੀ ਦੇਖਿਆ, ਤੈਨੂੰ ਕਿਹਾ ਸੀ ਨਾ, ਜੇ ਪ੍ਰਮਾਤਮਾ ਨੇ ਰੋਜੀ ਰੋਟੀ ਕਿਸਮਤ ਦੇ ਵਿੱਚ ਲਿਖੀ ਆ ਤੇ ਫਿਰ ਕੋਈ ਕੁੱਤਾ ਕੁਝ ਨਹੀਂ ਵਿਗਾੜ ਸਕਦਾ। ਇਹ ਪ੍ਰਸੰਗ ਸੁਣਾ ਕੇ, ਇਹ ਛੋਟੀ ਜਿਹੀ ਕਹਾਣੀ ਸੁਣਾ।